ਜੈ ਸ਼ੰਕਰ, ਜੈ ਨਾਗ ਦੇਵਤਾ। ਜ਼ਿਲ੍ਹਾ ਤਰਨਤਾਰਨ, ਸ਼ਹਿਰ ਪੱਟੀ ਤੇ ਪਿੰਡ ਮੇਰਾ ਅਸਲ। ਇਹ ਕਿਸੇ ਦੇ ਘਰ ਆਏ ਆ, ਲਗਭਗ ਗਿਆਰਾਂ ਵਜੇ ਹੋਏ ਆ। ਪਰ ਲੋਕ ਭਾਵੇਂ ਸਾਡੀ ਸਪੋਰਟ 'ਚ ਖੜਨ ਨਾ ਖੜਨ, ਅਸੀਂ ਸਾਰਿਆਂ ਦੀ ਸਪੋਰਟ 'ਚ ਖੜਦੇ ਆ। ਇਹ ਬੂਹੇ ਦੇ ਮਗਰ ਪਿਆ ਸੱਪ ਤੇ ਇਹ ਮੇਰਾ ਬਣ ਗਿਆ ਕੈਮੀਕਲ। ਤੇ ਹੁਣ ਕੱਢ ਕੇ ਵਿਖਾਉਂਦੇ ਆ ਸੱਪ ਵੀ ਦੋਸਤੋ ਕਿਹੜੀ ਨਸਲ ਦਾ ਵਾ। ਹਰ ਇੱਕ ਚੀਜ਼ ਦਾ ਜੁਗਾੜ, ਕਿਸੇ ਵੇਲੇ ਸੰਦ ਨਹੀਂ ਹੁੰਦਾ ਤੇ ਜੁਗਾੜ ਲਾਉਣਾ ਪੈਂਦਾ ਵਾ। ਦੋਸਤੋ, ਇੱਧਰ ਆਈ ਮਾੜਾ, ਆਹ ਵਿਖਾਈ ਲੋਕਾਂ ਨੂੰ। ਆਹ ਜਿਹੜੀਆਂ ਟਾਈਲਾਂ ਲਾਉਂਦੇ ਆ ਤੇ ਤੀਲਾ ਵੇਖ ਕਿੱਥੋਂ ਤੱਕ ਜਾਣ ਡਿਆ ਵੇਖ। ਆਹ ਦੇਖਦਾ ਦੋਸਤੋ, ਤੀਲਾ ਕਿੱਥੋਂ ਤੱਕ ਗਿਆ। ਆਹ ਹੁਣ ਵੇਖੋ ਤੀਲਾ ਮੈਂ ਜਦੋਂ ਕੱਢਣਾ ਵਾ। ਇਹ ਜਿਹੜਾ ਸੱਪ ਸੀ, ਇਹ ਟਾਈਲਾਂ ਦੇ ਮਗਰ ਲੁੱਕ ਗਿਆ ਸੀ। ਆਹ ਬੂਹੇ ਦੀ, ਆਹ ਦੇਖੋ, ਆਹ ਬੂਹੇ ਦੀ ਚੁਗਾਠ ਥਾਣੀ ਜਾ ਕੇ ਇੱਥੋਂ ਟਾਈਲਾਂ 'ਚ ਵੜ ਕੇ ਟਾਈਲਾਂ ਦੇ ਮਗਰ ਲੁੱਕ ਗਿਆ ਸੀ। ਫਿਰ ਜਦੋਂ ਅਸੀਂ ਐਂ ਕਰਕੇ ਵਿੱਚ ਤੀਲਾ ਪਾਇਆ ਤੇ ਸਾਨੂੰ ਆਹ ਵੇਖੋ ਟਾਈਲਾਂ 'ਚ ਗੈਪ ਦਿਖਿਆ। ਫਿਰ ਇਹ ਟਾਈਲਾਂ ਤੋੜ ਕੇ ਤੇ ਸੱਪ ਕੱਢਿਆ ਜੀ। ਸੱਪ ਫੜਨਾ ਵੱਡੀ ਗੱਲ ਨਹੀਂ ਆ, ਲੱਭਣਾ ਵੱਡੀ ਗੱਲ ਆ। ਲਾਈਕ, ਸ਼ੇਅਰ, ਕਮੈਂਟ ਕਰਿਓ। ਜੈ ਸ਼ੰਕਰ, ਜੈ ਨਾਗ ਦੇਵਤਾ। ਆਹ ਵੇਖ ਲਓ, ਦੰਦੀ ਲੱਗੀ ਇੱਕ, ਇੱਕ ਆਹ ਦੰਦੀ, ਇੱਕ ਆਹ ਦੰਦੀ। ਅੱਜ ਦੰਦੀਆਂ ਤੇ ਦੰਦੀਆਂ ਲੱਗੀਆਂ। ਜੈ ਭੋਲੇਨਾਥ।